ਪਟਿਆਲੇ ਦੇ ਪਿੰਡ ਨਲੀਨਾ ਖੁਰਦ ਵਿਖੇ ਭਰਾ ਭਰਜਾਈ ਤੋਂ ਤੰਗ ਆ ਕੇ ਭੈਣ ਨੇ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਭੈਣ ਦੀ ਆਤਮ ਹੱਤਿਆ ਕਰ ਲੈਣ ਤੇ ਭਰਾ ਤੇ ਭਰਜਾਈ ਖਿਲਾਫ ਮਾਮਲਾ ਦਰਜ ਕਰਕੇ ਭਰਾ ਨੂੰ ਥਾਣਾ ਮੁੱਲਾਂਪੁਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮ੍ਰਿਤਕ ਸੁਮਨਦੀਪ ਕੌਰ ਦੇ ਪਰਿਵਾਰਕ ਮੈਂਬਰ ਜਸਪਾਲ ਸਿੰਘ ਪਿਤਾ, ਜਸਵਿੰਦਰ ਕੌਰ ਮਾਤਾ ਤੇ ਸੰਦੀਪ ਕੌਰ ਨੇ ਦੱਸਿਆ ਕਿ ਸੁਮਨਦੀਪ ਕੌਰ ਨੈਸ਼ਨਲ ਹਾਕੀ ਖਿਡਾਰੀ ਸੀ ਤੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮਏ ਕਰਨ ਦੇ ਨਾਲ ਨਾਲ ਆਈਲੈਟਸ ਵੀ ਕਰ ਰਹੀ ਸੀ। ਉਹਨਾਂ ਦੱਸਿਆ ਕਿ 10 ਦਸੰਬਰ 2023 ਨੂੰ ਵਿਕਰਮਜੀਤ ਸਿੰਘ ਦਾ ਵਿਆਹ ਗੁੱਜਰ ਖੇੜੀ ਪਿੰਕੀ ਨਾਮ ਲੜਕੀ ਨਾਲ ਹੁੰਦਾ ਹੈ ਤੇ ਉਸ ਤੋਂ ਬਾਅਦ ਘਰ 'ਚ ਅਕਸਰ ਪਿੰਕੀ ਦਾ ਸੁਮਨਦੀਪ ਨਾਲ ਝਗੜਾ ਰਹਿੰਦਾ ਸੀ ਅਤੇ ਸੁਮਨਦੀਪ ਕੌਰ ਨੂੰ ਅਕਸਰ ਗਾਲੀ ਗਲੋਚ ਕਰਦੀ ਰਹਿੰਦੀ ਸੀ, ਜਿਸ ਤੋਂ ਤੰਗ ਆ ਕੇ ਉਸਨੇ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਪਿੰਕੀ ਦਾ ਪਹਿਲਾਂ ਵੀ ਵਿਆਹ ਹੋਇਆ ਸੀ ਤੇ ਵਿਚੋਲੇ ਨੇ ਇਸ ਗੱਲ ਦਾ ਲੁਕੋ ਰੱਖਿਆ ਤੇ 25,000 ਲੈ ਕੇ ਰਿਸ਼ਤਾ ਕਰਵਾਇਆ ਸੀ। ਪਰਿਵਾਰਕ ਮੈਂਬਰਾਂ ਨੇ ਆਪਣੀ ਨੂੰਹ ਖਿਲਾਫ ਸਭ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਜ ਸਿੰਘ ਨੇ ਦੱਸਿਆ ਕਿ ਜਸਪਾਲ ਸਿੰਘ ਨੇ ਸ਼ਿਕਾਇਤ ਕੀਤੀ ਸੀ ਕਿ ਉਸ ਦੇ ਤਿੰਨ ਕੁੜੀਆਂ ਤੇ ਇੱਕ ਮੁੰਡਾ ਹੈ। ਦੋ ਕੁੜੀਆਂ ਤੇ ਇੱਕ ਪੁੱਤ ਦਾ ਵਿਆਹ ਹੋ ਚੁੱਕਿਆ ਹੈ। ਉਸ ਦੇ ਲੜਕੇ ਬਿਕਰਮਜੀਤ ਸਿੰਘ ਦੀ ਸ਼ਾਦੀ ਲਗਭਗ 5 ਮਹੀਨੇ ਪਹਿਲਾਂ ਹੋਈ ਹੈ। ਉਸ ਦੇ ਲੜਕੇ ਦੀ ਪਹਿਲੀ ਸ਼ਾਦੀ ਹੈ ਤੇ ਜਦਕਿ ਉਸ ਦੀ ਨੂੰਹ ਪਿੰਕੀ ਦਾ ਇਹ ਦੂਜਾ ਵਿਆਹ ਸੀ। ਉਸ ਦੀ ਛੋਟੀ ਲੜਕੀ ਸੁਮਨਦੀਪ ਕੌਰ ਹਾਕੀ ਦੀ ਨੈਸ਼ਨਲ ਖਿਡਾਰੀ ਸੀ ਤੇ ਐਮਏ ਪੰਜਾਬੀ ਦੀ ਪੜ੍ਹਾਈ ਯੂਨੀਵਰਸਿਟੀ ਪਟਿਆਲਾ ਤੋਂ ਕਰ ਰਹੀ ਸੀ। ਸੁਮਨਦੀਪ ਕੌਰ ਹਮੇਸ਼ਾ ਸ਼ਿਕਾਇਤ ਕਰਦੀ ਸੀ ਕਿ ਉਸ ਦਾ ਭਰਾ ਬਿਕਰਮਜੀਤ ਸਿੰਘ ਤੇ ਉਸ ਦੀ ਭਰਜਾਈ ਪਿੰਕੀ ਉਸ ਨੂੰ ਹਮੇਸ਼ਾ ਤੰਗ ਪਰੇਸ਼ਾਨ ਕਰਦੇ ਨੇ ਅਤੇ ਗਾਲੀ ਗਲੋਚ ਕਰਦੇ ਨੇ। ਇਸ ਲਈ ਬਿਕਰਮਜੀਤ ਸਿੰਘ ਤੇ ਨੂੰਹ ਪਿੰਕੀ ਨੂੰ ਉਹਨਾਂ ਨੇ ਕਈ ਵਾਰ ਸਮਝਾਇਆ ਸੀ ਕਿ ਸੁਮਨਦੀਪ ਕੌਰ ਨੂੰ ਤੰਗ ਨਾ ਕਰਿਆ ਕਰੋ, ਪਰ ਵਿਕਰਮਜੀਤ ਸਿੰਘ ਤੇ ਪਿੰਕੀ ਦੇ ਤੰਗ ਪਰੇਸ਼ਾਨ ਕਰਨ ਤੋਂ ਦੁਖੀ ਹੋ ਕੇ ਸੁਮਨਦੀਪ ਕੌਰ ਬੀਤੇ ਦਿਨ ਘਰੋਂ ਚਲੀ ਗਈ। ਸੁਮਨਦੀਪ ਕੌਰ ਨੇ ਨਹਿਰ 'ਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸੁਮਨਦੀਪ ਕੌਰ ਦੀ ਲਾਸ਼ ਨਹਿਰ 'ਚੋਂ ਮਿਲ ਗਈ ਹੈ। ਜਸਪਾਲ ਸਿੰਘ ਦੇ ਬਿਆਨਾਂ ਤੇ ਬਿਕਰਮਜੀਤ ਸਿੰਘ ਤੇ ਉਸ ਦੀ ਪਤਨੀ ਪਿੰਕੀ ਖਿਲਾਫ ਮਾਮਲਾ ਦਰਜ ਕਰਕੇ ਬਿਕਰਮਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਪਿੰਕੀ ਹਾਲੇ ਫਰਾਰ ਹੈ। ਮਨਦੀਪ ਕੌਰ ਦੀ ਲਾਸ਼ ਦਾ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਤੋਂ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।
ਕੀ ਨਾਮ ਤੁਹਾਡਾ ਜੀ?
ਜਸਪਾਲ ਸਿੰਘ ਹੈ ਜੀ।
ਤੁਹਾਡੇ ਕੀ ਲੱਗਦੇ ਸੁਮਨ ਦੀ?
ਸੁਮਨ ਦੀ ਮੇਰੀ ਲੜਕੀ ਦੀ ਛੋਟੀ।
ਕੀ ਕਾਰਨ ਹੋਇਆ ਜਿਹੜਾ ਕਿ ਉਹਨੂੰ ਖੁਦਕੁਸ਼ੀ ਕਰਨੀ ਪੈ ਗਈ?
ਕਾਰਨ ਤਾਂ ਜੀ ਸਾਡੀ ਨੂੰਹ ਪਿੰਕੀ ਹੋਤੀ ਜੀ। ਹਾਂ ਜੀ, ਉਹੀ ਹੋਤੀ।
ਕਦੋਂ ਵਿਆਹ ਹੋਇਆ ਸੀ ਤੁਹਾਡੇ ਘਰ ਬੇਟੇ ਦਾ?
ਵਿਆਹ ਜੀ 10 ਤਰੀਕ ਨੂੰ, 10 ਦਸੰਬਰ ਦੀ 10 ਤਰੀਕ ਨੂੰ ਹੋਇਆ ਜੀ।
ਕਿੱਥੇ ਵਿਆਹਿਆ ਸੀ?
ਗੁੱਜਰਾਂ ਦੀ ਖੇੜੀ ਹੈ ਜੀ, ਇਹ ਪਿੰਡ ਪਟਿਆਲੇ 'ਚ ਪੈਂਦਾ ਹੈ।
ਤੇ ਫਿਰ ਉਦੋਂ ਤੋਂ ਕੀ ਘਰ 'ਚ ਕਲੇਸ਼ ਰਹਿੰਦਾ ਸੀ?
ਕਲੇਸ਼ ਬਸ ਹਾਂ ਜੀ, ਬਸ 2-3 ਦਿਨ ਬਾਅਦ ਹੀ ਸ਼ੁਰੂ ਹੋ ਗਿਆ ਤਾ ਜੀ।
ਕੀ ਫਿਰ ਸੁਮਨ ਨੂੰ ਕਿਉਂ ਮਰਨਾ ਪੈ ਗਿਆ ਜੀ? ਕਲੇਸ਼ ਰਹਿੰਦਾ।
ਸੁਮਨ ਨੂੰ ਤਾਂ ਜੀ ਬਸ ਉਹਦੀ ਤਰੱਕੀ ਦੇਖ ਕੇ ਜਾਂ ਉਹਦੀ ਟੌਰ ਟੌਰ ਦੇ ਕੁਛ ਵੀ ਦੇਖ ਕੇ ਜੀ ਉਹ ਜਰਦੀ ਨਹੀਂ ਤੀ। ਬਸ ਉਹਨੂੰ ਚਾਹੁੰਦੀ ਤੀ ਵੀ ਮੇਰਾ ਹੀ ਚੱਲਣੀ ਚਾਹੀਦੀ ਹੈ ਘਰ ਦੇ ਵਿੱਚ, ਮੇਰੀ ਉਹ ਹੋਣੀ ਚਾਹੀਦੀ ਹੈ ਵੀ ਕੁੜੀਆਂ ਦਾ ਨਹੀਂ ਚੱਲਣੀ ਚਾਹੀਦੀ। ਮੈਂ ਕੁੜੀਆਂ ਨੂੰ ਬਰਾਬਰ ਰੱਖਦਾ ਤਾ ਜੀ, ਕੁੜੀਆਂ ਕਰਕੇ ਉਹ ਤੋਂ ਚਿੜਦੀ, ਮੈਂ ਕੁੜੀਆਂ ਦਾ ਵੀ ਕਰਦਾ ਸੀ, ਮੁੰਡੇ ਦਾ ਵੀ, ਮੈਂ ਜ਼ਿਆਦਾ ਕੁੜੀਆਂ ਦੀ ਕਰਦਾ ਰਿਹਾ।
ਇਹ ਪੜ੍ਹਦੀ ਸੀ ਸੁਮਨਦੀਪ ਖੇਡਣ ਦੇ ਨਾਲ?
ਹਾਂ ਜੀ, ਸੁਮਨਦੀਪ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ MA ਕਰ ਰਹੀ ਹੈ, BA ਕਰੀ ਹੈ ਜੀ, ਉਹ ਨੈਸ਼ਨਲ ਹਾਕੀ ਦੀ ਖਿਡਾਰਨ ਰਹੀ ਹੈ ਜੀ, ਆਈਲੈਟਸ ਵੀ ਕਰ ਰਹੀ ਹੈ ਜੀ ਰਾਜਪੁਰੇ, ਸਾਰਾ ਕੁਛ ਕਰਿਆ ਹੋਇਆ ਜੀ, ਬਾਹਰ ਜਾਣ ਦੀ ਤਿਆਰੀ ਤੀ ਜੀ।
ਤੇ ਜਦੋਂ ਵਿਆਹ ਹੋਇਆ ਤੁਸੀਂ ਜਦੋਂ ਕਲੇਸ਼ ਰਹਿੰਦਾ ਸੀ, ਪਰਿਵਾਰਕ ਮੈਂਬਰ ਦੱਸਿਆ ਨਹੀਂ?
ਪਰਿਵਾਰਕ ਮੈਂਬਰਾਂ ਸਾਰਿਆਂ ਨੂੰ ਦੱਸਦੇ ਕੁਛ ਕੈਂ ਗੱਲਾਂ ਹੁੰਦੀਆਂ ਨੇ ਵੀ ਚਲੋ ਵੀ ਘਰ ਬਾਜ ਬਾਜ ਚੱਕਰ ਉਹਨਾਂ ਦੇ ਵਿੱਚ ਟਾਈਮ ਲੰਘ ਗਿਆ ਵੀ ਇਕੱਲਾ ਮੁੰਡਾ ਚਲੋ ਬਾਜੂ ਘਰ, ਪਰ ਬਸ ਉਹਨੇ ਬਸਣੇ ਨਹੀਂ ਦਿਆ ਜੀ, ਉਹਨੇ ਜ਼ਿਆਦਾ ਹੀ ਕੰਮ ਵਧਾਤਾ ਜੀ, ਚੱਕਤਾ ਕੰਮ।
ਵਿਚੋਲੇ ਨੂੰ ਨਹੀਂ ਕਿਹਾ ਤੁਸੀਂ?
ਵਿਚੋਲੇ ਨੇ ਜੀ, ਵਿਚੋਲੇ ਨੇ ਸਾਰੀ ਭੱਠਾ ਵਿਚੋਲੇ ਨੇ ਉਹ ਕਰਿਆ ਹੋਇਆ ਜੀ। ਭੱਠੇ ਪਰ ਪੈਸੇ ਲੈ ਕੇ ਜੀ, 20-25 ਹਜ਼ਾਰ ਰੁਪਇਆ ਮੇਰੇ ਤੋਂ ਲਿਆ ਜੀ ਉਹਨੇ। ਉਹਨਾਂ ਨੇ ਉਹ ਰਿਸ਼ਤਾ ਉਹ ਕਰਤਾ, ਕਹਿੰਦਾ ਕੁੜੀ ਐਂ ਆ, ਡਾਕਟਰ ਆ ਕੁੜੀ, ਬਹੁਤ ਝੂਠ ਜ਼ਿਆਦਾ ਬੋਲਿਆ ਜੀ, ਡਾਕਟਰ ਆ, ਐਂ ਆ ਬਾਏ। ਮੈਂ ਕਿਹਾ ਚਲੋ ਵੀ ਹੋਣਾ ਰਾਜੂ ਬੱਚਾ, ਚਲੋ ਘਰ ਸਾਡੇ ਰੈਸਟਮੈਂਟ ਹੋ ਜੂ।
ਤੇ ਪਹਿਲਾਂ ਵੀ ਕੋਈ ਵਿਆਹ ਕੋਈ ਦੱਸਿਆ ਸੀ?
ਹਾਂਜੀ, ਵਿਆਹ ਉਹਦੀ ਆਪਣੇ ਅਮਰਗੜ੍ਹ ਵਿਆਹੀ ਹੋਈ ਹੈ ਜੀ, ਅਤੇ ਫੌਜੀ ਮਿਲਟਰੀ 'ਚ ਆ ਮੁੰਡਾ ਜਿਹਨੂੰ ਵਿਆਹੀ ਹੋਈ ਤੀ ਜੀ। ਉਹਦੇ ਕੋਲ ਮਤਲਬ ਸ਼ਾਇਦ ਦੋ ਬੱਚੇ, ਸਾਨੂੰ ਜਿਹੜੇ ਹੁਣ ਪਤਾ ਲੱਗ ਰਿਹਾ ਜਦ ਅਸੀਂ ਕੁਛ ਮੰਨ ਲਓ ਵਿਚੋਲੇ ਨੇ ਸਾਡਾ ਪੈਰੇ ਨਹੀਂ ਲੱਗਣ ਦਾ ਜੀ। ਵਿਚੋਲਾ ਬਹੁਤ ਖਿਲਿਆ ਹੋਇਆ ਬੰਦਾ ਜੀ, ਗਨੌਰ ਪਿੰਡ ਦਾ ਜੀ ਉਹ, ਗਨੌਰ ਪਿੰਡ ਪਟਿਆਲੇ 'ਚ ਪੈਂਦਾ ਵਿਚੋਲਾ ਵੀ, ਕੁਲਦੀਪ ਸਿੰਘ ਜੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਜੀ ਦੇਖੋ ਇਨਸਾਫ ਦੀ ਮੰਗਦੇ ਹਾਂ ਵੀ ਸਾਡੀ ਕੁੜੀ ਨਾਲ ਜੋ ਧੱਕਾ ਹੋਇਆ ਜਾਂ ਜਿਵੇਂ ਜੋ ਡੈਥ ਹੋਈ ਆ ਉਹਦੀ, ਤੜਫ ਤੜਫ ਕੇ ਡੈਥ ਹੋਈ ਆ, ਆਪਾਂ ਵੀ ਚਾਹੁੰਦੇ ਹਾਂ ਵੀ ਉਹਦੀ ਵੀ ਅਸੀਂ ਉਹੀ ਦੇਖਣਾ ਚਾਹੁੰਦੇ ਹਾਂ ਵੀ ਉਹ ਤੜਫ ਤੜਫ ਕੇ ਮਰਨੀ ਚਾਹੀਦੀ ਹੈ ਜਾਂ ਉਹਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ, ਕੁਛ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਉਹਦੇ।
ਕਦੋਂ ਸੁਮਨ ਘਰੋਂ ਤੋਂ ਕਦੋਂ ਚਲੀ ਗਈ ਸੀ ਉਹਨੇ?
ਸੁਮਨਦੀਪ ਜੀ ਆਪਣੇ ਉਹੀ ਸਾਡਾ 29 ਨੂੰ ਗਈ ਆ ਜੀ।
ਦੱਸਿਆ ਨਹੀਂ ਉਹਨੇ ਤੁਹਾਨੂੰ ਵੀ ਮੈਂ ਖੁਦਕੁਸ਼ੀ ਕਰਨ ਲੱਗੀ ਜਾਂਦਾ?
ਨਹੀਂ, ਉਹ ਬਹੁਤ ਦੇਖਣ ਨੂੰ ਆਇਆ ਜੀ, ਮੈਨੂੰ ਉੱਧਰ ਧਿਆਨ ਨਹੀਂ, ਉਹ ਹਾਰਡ ਬਹੁਤ ਸੀ ਜੀ। ਮਤਲਬ ਉਹ ਮੈਨੂੰ ਹੌਸਲੇ ਦਿਆ ਕਰਦੀ, ਡੈਡੀ ਕੋਈ ਚੱਕਰ ਜੇ, ਮਤਲਬ ਮੈਂ ਹੈਗੀ ਹਾਂ ਵੀ ਕੋਈ ਟੈਨਸ਼ਨ ਨਹੀਂ ਲੈਣ ਦੀ ਲੋੜ ਹੈਗੀ ਵੀ ਹਜੇ ਬੁਜ਼ਦਿਲੀਆਂ ਨਹੀਂ ਕਰਨੀ ਚਾਹੀਦੀਆਂ। ਬਹੁਤ ਧਾਰਨਾ ਦਿਆ ਕਰਦੀ, ਬਹੁਤ ਪੜ੍ਹੀ ਲਿਖੀ ਹੋਣਹਾਰ ਜੀ, ਪੜ੍ਹਾਈ 'ਚ ਵੀ ਗਿਆ, ਉਹ ਇਹ ਗੱਲਾਂ ਉਹਦੇ ਨੇੜੇ ਤੇੜੇ ਵੀ ਨਹੀਂ ਜਿਹੜੇ ਉਹ ਕਰ ਗਈ ਜੀ।
ਕਿੱਥੇ ਲਾਸ਼ ਵੀ ਕਿੱਥੋਂ ਮਿਲੀ ਉਹਦੀ ਫਿਰ?
ਲਾਸ਼ ਜੀ ਗੰਡਿਆ ਖੇੜੀ ਮਿਲੀ ਆ ਜੀ, ਸ਼ਿਵ ਦੇ ਕੰਨੀ ਲਾਈਨ ਫਾਟਕਾਂ 'ਤੇ ਛਾਲ ਮਾਰੀ ਸੀ ਜੀ, ਪੁਲ ਦੇ ਹੇਠੋਂ ਮਿਲ ਗਈ 200 ਮੀਟਰ 'ਤੇ ਜਾ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹਨੇ ਨਹਿਰ 'ਚ ਛਾਲ ਮਾਰੀ ਜਿਵੇਂ?
ਸਾਨੂੰ ਉਹਦੇ ਹੀ ਪਰਸ, ਹੋਰ ਨਿਸ਼ਾਨੀਆਂ ਅਤੇ ਪਰਸ ਦਾ ਮੋਬਾਇਲ, ਉਹ ਮੋਬਾਇਲ ਤਾਂ ਜੀ ਉੱਥੇ ਮੋਬਾਇਲ ਚੱਕ ਲੈ ਗਏ, ਪਰਸ ਵੀ ਪੈਸੇ ਵੀ ਕੱਢ ਲੈ ਗਏ, ਇਕੱਲਾ ਬੈਗ ਰਹਿ ਗਿਆ, ਪਿੰਨ ਕਿਤਾਬਾਂ ਜੋ ਹੋਈ, ਇੱਕ ਦੁਪੱਟਾ ਸੀ ਉਹਦਾ ਵਿੱਚੋਂ ਛੱਡ ਕੇ ਚਲੀ ਗਈ। ਬਾਕੀ ਪਿੰਡ ਦੇ ਬੰਦਿਆਂ ਨੇ ਦੇਖੀ ਵੀ ਆ ਦੋ ਨੇ।
ਜਿਹੜੀ ਹਾਕੀ ਦੀ ਪਲੇਅਰ ਸੀ ਸੁਮਨਦੀਪ ਕੌਰ, ਕੀ ਕਾਰਨ ਹੈ ਉਹਦੇ ਜਾਣ ਦਾ ਕਾਰਨ?
ਉਹਦੀ ਭਾਬੀ ਪਿੰਕੀ, ਉਹਨੇ ਮਤਲਬ ਬਹੁਤ ਜ਼ਿਆਦਾ ਟੌਰਚਰ ਕੀਤਾ ਉਹਨੂੰ, ਉਹਦੇ ਕਰਕੇ ਉਹਨੇ ਸੁਸਾਈਡ ਕਰ ਲਈ।
ਤੇ ਕਿੱਥੇ ਕਦੋਂ ਸੁਸਾਈਡ ਕੀਤਾ ਪਤਾ ਲੱਗਿਆ ਤੁਹਾਨੂੰ?
ਹਾਂਜੀ, 29 ਤਰੀਕ ਸੋਮਵਾਰ ਨੂੰ ਸਵੇਰ ਮਤਲਬ 10 ਕੁ ਵਜੇ ਦੇ ਕਰੀਬ ਉਹਨੇ ਕਰ ਲਈ ਸੀ।
ਕਾਰਨ ਕੀ ਹੋਇਆ ਜਿਹੜਾ ਸੁਸਾਈਡ ਕਰਨ ਦਾ ਉਹਦਾ?
ਕਾਰਨ ਸੀ ਕਿ ਬਹੁਤ ਜ਼ਿਆਦਾ ਦੁਖੀ ਕਰਤੀ ਉਹਨੇ ਉਹਦੀ ਭਾਬੀ ਨੇ, ਮਤਲਬ ਰੋਜ਼ ਉਹਨੂੰ ਬਹੁਤ ਜ਼ਿਆਦਾ ਦੁਖੀ ਕਰਨਾ, ਬੋਲਣਾ, ਗਾਲਾਂ ਕੱਢਣੀਆਂ, ਕੁਛ ਐਸਾ ਵੈਸਾ, ਕਿਉਂਕਿ ਉਹਨੇ ਪਹਿਲਾਂ ਹੀ ਉਹਦੀ ਮੰਮੀ ਨੂੰ ਮਤਲਬ ਬਿਮਾਰ ਕਰਤਾ ਸੀਗਾ, ਪਾਗਲ ਕਰਤਾ ਸੀਗਾ। ਉਹ ਮਤਲਬ ਉਹਨਾਂ ਨੂੰ ਵੀ ਟੌਰਚਰ ਵੀ ਕੀਤਾ ਅਤੇ ਕਾਫੀ ਵਾਰੀ ਮੈਨੇ ਮਤਲਬ ਸੁਣਿਆ ਵੀ ਅੰਮੀ ਨੂੰ ਤਾਂ ਬੋਲਣ ਨਹੀਂ ਸੀ ਦਿੰਦੀ ਕਿਸੇ ਨਾਲ ਵੀ, ਵੱਡੇ ਅੰਮੀ ਨੂੰ ਕਿਸੇ ਨਾਲ ਬੋਲਣ ਨਹੀਂ ਸੀ ਦਿੰਦੀ। ਕੁੱਟਿਆ ਵੀ ਹੋਵੇ ਸ਼ਾਇਦ ਉਹਨਾਂ ਨੇ, ਮਤਲਬ ਥੱਪੜ ਵਗੈਰਾ ਲਗਾਇਆ ਹੋਊਗਾ।
ਤੇ ਇਹ ਕਲੇਸ਼ ਕਦੋਂ ਕਿਹਨੂੰ ਕਦੋਂ ਵਿਆਹਿਆ ਸੀ ਭਰਾ ਤੁਹਾਡਾ, ਕਿੱਥੇ ਵਿਆਹਿਆ ਸੀ?
ਗੁੱਜਰ ਖੇੜੀ ਜੀ, 10 ਦਸੰਬਰ ਨੂੰ।
ਕੀ ਨਾਮ ਸੀ ਭਰਾ ਤੁਹਾਡੇ ਦਾ?
ਬਿਕਰਮਜੀਤ ਸਿੰਘ।
ਉਹ ਨਹੀਂ ਰੋਕਦਾ ਸੀ ਕਿਉਂ ਮੇਰੇ ਮਾਤਾ ਪਿਤਾ ਨੂੰ ਐਵੇਂ ਤੰਗ ਪਰੇਸ਼ਾਨ ਕਰਦੀ?
ਉਹਨੂੰ ਸ਼ਾਇਦ ਐਵੇਂ ਸੀਗਾ ਕਿ ਹਾਂ ਮੈਂ ਐਡਜਸਟ ਕਰਵਾ ਲਵਾਂ ਉਹਨੂੰ, ਮਤਲਬ ਮੇਰਾ ਘਰ ਵਸ ਜਾਵੇ, ਤੇ ਮਤਲਬ ਉਹਨੂੰ ਵੀ ਬੁਲਾਉਣੋਂ ਹਟਾਤਾ ਸੀਗਾ ਤੇ ਸਾਡੇ ਨਾਲ ਉਹਨੇ ਗੱਲ ਵੀ ਨਹੀਂ ਕੀਤੀ। 5 ਮਹੀਨੇ ਹੋ ਗਏ, ਬੁਲਾਇਆ ਨਹੀਂ ਸਾਨੂੰ।
ਕਦੋਂ ਵਿਆਹ ਹੋਇਆ ਸੀ ਉਹਦਾ?
10 ਦਸੰਬਰ ਨੂੰ ਹੋਇਆ ਸੀ ਜੀ।
ਤੇ ਉਦੋਂ ਤੋਂ ਘਰ ਚ ਕਲੇਸ਼ ਰਹਿੰਦਾ ਸੀ?
ਹਾਂਜੀ, ਉਦੋਂ ਤੋਂ ਹੀ।
ਕਲੇਸ਼ ਦਾ ਕਾਰਨ ਨਹੀਂ ਪਤਾ ਲੱਗਾ ਕਿਉਂ ਰਹਿੰਦਾ ਕਲੇਸ਼?
ਕਲੇਸ਼ ਦਾ ਕਾਰਨ ਬਸ ਇਹੀ ਸੀ, ਉਹ ਸੁਮਨ ਨੂੰ ਦੇਖ ਕੇ ਨਹੀਂ ਸੀ ਜਰਦੀ ਕਿ ਸੁਮਨ ਚਲੀ ਜਾਵੇ, ਕੋਈ ਕੁੜੀ ਨਾ ਆਵੇ।
ਉਹਦੀ ਤਰੱਕੀ ਦੇਖ ਕੇ ਨਹੀਂ ਜਰਦੀ।
ਹਾਂਜੀ, ਉਹਦੀ ਤਰੱਕੀ, ਮਤਲਬ ਜਿਵੇਂ ਅਸੀਂ ਉਹਨੂੰ ਪਿਆਰ ਕਰਨਾ, ਇੱਥੋਂ ਤੱਕ ਕਿ ਸਾਨੂੰ, ਮੈਨੂੰ ਹਰ ਰੋਜ਼ ਸੁਮਨ ਨੂੰ ਕਹਿਣਾ, ਵਿੱਕੀ ਸਾਡਾ ਬਹੁਤ ਜ਼ਿਆਦਾ ਕਰਦਾ ਹੁੰਦਾ ਸੀ ਨਾ ਵਿਆਹ ਤੋਂ ਪਹਿਲਾਂ, ਸਾਨੂੰ ਉਹਨੇ ਕਹਿਣਾ ਕਿ ਤੁਹਾਡਾ ਭਰਾ ਤੁਹਾਡਾ ਕਿੰਨਾ ਕਰਦਾ ਏ, ਤੁਹਾਡਾ ਭਰਾ ਤੁਹਾਡਾ ਕਿੰਨਾ ਕਰਦਾ ਏ। ਬਸ ਉਹਨੇ ਉਹਨੂੰ ਤੁੜਾ ਲਿਆ। ਚਲੋ ਅਸੀਂ ਮੰਨਿਆ ਠੀਕ ਆ, ਉਹਨੇ ਰੱਖਣ ਜੋ ਵੀ ਆ ਹਨਾ, ਠੀਕ ਆ, ਰਹਿਣ ਦੋਨੋਂ ਇਕੱਠੇ ਰਹਿਣ, ਪਰ ਜੋ ਉਹਨੇ ਹੁਣ ਕੀਤਾ ਏ ਉਹ ਬਹੁਤ ਜ਼ਿਆਦਾ ਬੁਰਾ ਕੀਤਾ। ਉਹਨੂੰ ਬਹੁਤ ਜ਼ਿਆਦਾ ਦੁਖੀ ਕਰਦੀ ਸੀਗੀ। ਉਹਨੇ ਪਿੰਕੀ ਨੇ ਹੀ ਕੀਤਾ ਜੋ ਵੀ ਕੀਤਾ।
ਕੀ ਮੰਗ ਕਰਦੇ ਹੋ?
ਮੈਂ ਬਸ ਆਹੀ ਮੰਗ ਕਰਦੀ ਹਾਂ, ਸਾਨੂੰ ਇਨਸਾਫ ਦਿਓ, ਉਹਨੂੰ ਫਾਂਸੀ ਹੋ ਜਾਵੇ ਬਸ।
ਤੁਹਾਡੀ ਕੀ ਲੱਗਦਾ ਸੀ?
ਮੇਰੇ ਤਾਇਆ ਜੀ ਦਾ ਬੇਟਾ ਹੈ।
ਸਾਨੂੰ ਜੀ 30 ਅਪ੍ਰੈਲ ਨੂੰ ਇੱਕ ਮੂਲੇਪੁਰ ਥਾਣੇ 'ਚ ਇਨਫੋਰਮੇਸ਼ਨ ਆਈ ਸੀ। ਜਸਪਾਲ ਸਿੰਘ ਹੋਣੀ ਸੀਗੇ ਨਲੀਨਾ ਖੁਰਦ ਪਿੰਡ ਦੇ। ਇਹ ਆਏ ਸੀਗੇ ਕਿ ਉਹਨਾਂ ਦੀ ਬੇਟੀ ਸੁਮਨਦੀਪ ਕੌਰ, ਇੱਕ ਜਿਹੜੀ 21 ਸਾਲ ਦੀ ਸੀ, ਜਿਹੜੇ ਐਮਏ ਕਰਦੇ ਸੀਗੇ ਪੰਜਾਬੀ ਯੂਨੀਵਰਸਿਟੀ ਤੋਂ ਤੇ ਹਾਕੀ ਦੇ ਪਲੇਅਰ ਵੀ ਸੀਗੇ, ਉਹ ਮਿਸਿੰਗ ਸੀਗੇ। ਅਸੀਂ ਉਸ ਦਿਨ ਫਿਰ ਇੱਕ ਮਿਸਿੰਗ ਰਿਪੋਰਟ ਫਾਈਲ ਕਰਤੀ ਸੀ। ਇਨ ਦਾ ਮੀਨ ਟਾਈਮ ਉਹਨਾਂ ਨੂੰ ਸ਼ਾਮ ਨੂੰ ਜਾਂ ਅਗਲੇ ਦਿਨ ਪਤਾ ਚੱਲ ਗਿਆ ਸੀ ਕਿ ਗੰਡਾ ਖੇੜੀ ਨਹਿਰ ਕੋਲ, ਗੰਡਾ ਖੇੜੀ ਪੈਂਦਾ ਪਟਿਆਲੇ 'ਚ, ਉੱਥੋਂ ਕਿਸੇ ਲੜਕੀ ਨੇ ਕਨਾਲ 'ਚ ਛਾਲ ਮਾਰੀ ਹੈ। ਉਹ ਤੋਂ ਫਿਰ ਸਾਡੀਆਂ ਟੀਮਾਂ ਵੀ ਲੱਗੀਆਂ ਸੀ, ਗੋਤਾਖੋਰਾਂ ਨਾਲ ਟਾਈ ਅਪ ਸੀਗਾ। 3-4 ਦੀ ਦਰਮਿਆਨੀ ਰਾਤ ਨੂੰ ਉੱਥੇ ਗੰਡਾ ਖੇੜੀ ਉੱਥੇ ਜਾਲ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਸਾਨੂੰ ਮਿਲ ਗਈ ਸੀ। ਫਿਰ ਉਹਨਾਂ ਦੇ ਫਾਦਰ ਦੇ ਸਟੇਟਮੈਂਟ ਤੇ ਹੀ ਅਸੀਂ 4 ਤਰੀਕ ਨੂੰ 306 ਦਾ ਪਰਚਾ ਦਿੱਤਾ ਸੀ, 22 ਨੰਬਰ FIR Mulepur ਥਾਣੇ 'ਚ। ਇਹ FIR ਸੀਗੀ ਜਿਹੜੀ ਲੜਕੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਬ੍ਰਦਰ ਤੇ ਉਹਦੇ ਭਾਬੀ ਦੇ ਖਿਲਾਫ। ਉਹ ਸੀਗਾ ਕਿ ਉਹਨਾਂ ਨੂੰ ਉਹ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਉਹਦੇ ਮਤਲਬ ਪੇਰੈਂਟਸ ਨੂੰ ਵੀ ਤੇ ਲੜਕੀ ਉਹਦੇ ਮੈਂਟਲ ਦਬਾਅ 'ਚ ਆ ਕੇ ਉਹਨਾਂ ਨੇ ਸੁਸਾਈਡ ਕਰ ਲਿਆ ਸੀਗਾ। ਅਸੀਂ ਕੱਲ੍ਹ ਇਹ ਕੇਸ 'ਚ ਜਿਹੜੇ ਮੇਨ ਅਕਿਊਜ਼ਡ ਵਿਕਰਮਜੀਤ ਸਿੰਘ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ। ਉਹਨਾਂ ਦਾ ਰਿਮਾਂਡ ਲੈ ਕੇ ਅੱਜ ਹੁਣ ਫੇਰ ਕੋਰਟ 'ਚ ਪੇਸ਼ ਕਰਨਾ ਹੈ। ਅੱਗੇ ਹਲੇ ਸਾਡੀ ਤਫਤੀਸ਼ ਜਾਰੀ ਹੈ।
ਤੇ ਉਹਨਾਂ ਦੀ ਘਰ ਵਾਲੀ ਜੀ ਦੂਸਰੀ ਭਾਬੀ ਲੜਕੀ?
ਉਹ ਹਲੇ ਭੱਜੇ ਹੋਏ ਨੇ ਜੀ। ਉਹ ਪਿੰਕੀ ਹੈ ਉਹਨਾਂ ਦਾ ਨਾਂ, ਗੁੱਜੜਾ ਖੇੜੀ ਪਿੰਡ ਹੈ ਪਟਿਆਲੇ, ਉੱਥੋਂ ਦੇ ਹੈਗੇ ਆ। ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਜਲਦੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਇਹ ਜਿਹੜੀ ਇੱਕ ਲੜਕੀ ਸੀ ਜਿਹਦੀ ਡੈਥ ਹੋਈ ਹੈ ਜੀ, ਇਹ ਹਾਕੀ ਦੀ ਕਿੱਥੇ ਕੁ ਤੱਕ ਪਲੇਅਰ ਸੀ, ਖੇਡੀ ਜੀ?
ਦੱਸਦੇ ਆ, ਹਲੇ ਸਾਨੂੰ ਐਗਜ਼ੈਕਟ ਪੂਰੀ ਡਿਟੇਲ ਨਹੀਂ ਪਤਾ।
ਇੰਟਰਨੈਸ਼ਨਲ, ਹਾਂਜੀ।
ਜਿਵੇਂ ਉਹਨਾਂ ਦੇ ਫਾਦਰ ਦੱਸ ਰਹੇ ਸੀ ਕਿ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦੀ ਹੈ ਬੇਟੀ। ਉਸ ਦਿਨ ਵੀ ਜਿਵੇਂ ਸਵੇਰੇ ਘਰੋਂ ਗਏ ਸੀ, ਮਤਲਬ ਕਾਲਜ ਨੂੰ ਜਾ ਰਹੀ ਸੀਗੀ ਜਿੱਦਣ ਤੋਂ ਮਿਸਿੰਗ ਸੀਗੀ। ਕਹਿੰਦੇ ਆ ਹਾਕੀ ਦੀ ਪਲੇਅਰ ਸੀਗੀ, ਬਟ ਇਹ ਗੱਲ ਹਲੇ ਸਾਡੇ ਕੋਲ ਪੂਰੇ ਫੈਕਟ ਨਹੀਂ ਹੈ ਕਿ ਕਿਹੜੇ ਲੈਵਲ ਤੱਕ ਖੇਡੀ ਸੀ ਬੇਟੀ।
ਠੀਕ ਹੈ।